ਹੜ੍ਹਾਂ ਦੇ ਸੰਦਰਭ ਦੇ ਵਿੱਚ SGPC ਵੱਲੋਂ, ਸਿਆਸੀ ਬੰਦਿਆਂ ਵੱਲੋਂ ਜੋ ਰਾਹਤ ਕਾਰਜ ਹੈ ਕੀਤੇ ਜਾ ਰਹੇ ਆ, ਹੋਣੇ ਵੀ ਚਾਹੀਦੇ ਆ, ਉਹਦੇ ਸੰਬੰਧ ਦੇ ਵਿੱਚ ਲੀਡਰਾਂ ਤੇ SGPC ਦੀ ਭੂਮਿਕਾ ਨੂੰ ਲੈ ਕੇ ਇੱਕ ਬੜਾ ਹਲਚਲ ਬਣੀ ਹੋਈ ਆ, ਬੜਾ ਵਿਵਾਦ ਬਣਿਆ। ਮੈਂ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ 11 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਮੈਂਬਰ ਸੀ, ਉਹਦੇ ਵਿੱਚ ਵੀ ਇਹ ਗੱਲ ਉਠਾਈ ਸੀ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਉਸ ਇਸ਼ੂ ਨੂੰ ਹੱਲ ਤਾਂ ਕੀ ਕਰਨਾ ਸੀ, ਉਹਦਾ ਪਾਰਦਰਸ਼ੀ ਢੰਗ ਦੇ ਨਾਲ ਸੋਲੂਸ਼ਨ ਤਾਂ ਕੀ ਦੱਸਣਾ ਸੀ, ਜਾਂ ਮੇਰੀ ਮੰਗ ਸੀ ਜਿਹੜੀ ਉਹ ਤਾਂ ਕੀ ਪੂਰੀ ਕਰਨੀ ਸੀ। ਉਲਟਾ ਕਿਉਂਕਿ ਇੱਕ ਮੈਂਬਰ ਆ, ਉਹ ਤਾਂ ਪ੍ਰਧਾਨ ਆ, ਕੌਮ ਦਾ ਬਹੁਤ ਵੱਡਾ ਰੁਤਬਾ, ਮੇਰੇ ਖਿਲਾਫ ਹੀ ਪੀਸੀ ਕਰਤੀ। ਤੇ ਇਹ ਸੋਚਣ ਦਾ ਵਿਸ਼ਾ, ਉਹਨੂੰ ਕਿਉਂ ਲੋੜ ਪੈ ਗਈ? ਇਸ ਕਰਕੇ ਲੋੜ ਪਈ ਕਿਉਂਕਿ ਸਿਆਸੀ ਅਕਾਮਾਂ ਦੀ ਪੂਰਤੀ ਦੇ ਲਈ, ਨਾਂ ਹੀ ਲੈ ਦਿੰਦਾ ਉਹਦਾ, ਸਿਆਸੀ ਲੀਡਰ ਸੁਖਬੀਰ ਸਿੰਘ ਬਾਦਲ, ਜਿਹੜੀ ਗੱਲ ਦਾ ਉਹਨੂੰ ਕੋਈ ਨੁਕਸਾਨ ਹੁੰਦਾ ਹੈ, ਉਹਦਾ ਫਿਰ ਸਿਪਾਹ ਸਲਾਹ ਬਣਾ ਕੇ ਹਰਜਿੰਦਰ ਸਿੰਘ ਧਾਮੀ ਉਹ ਪ੍ਰੈਸ ਕਾਨਫਰੰਸ ਕੀਤੀ ਆ ਉਹਨੇ। ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ, 11 ਤਰੀਕ ਨੂੰ ਜਿਹੜੀ ਮੀਟਿੰਗ ਸੀ ਉਹ 'ਚ ਇੱਕ 53 ਨੰਬਰ ਮਤਾ ਸੀਗਾ। ਉਹ ਮਤੇ ਦੇ ਸਿਰਫ ਚਾਰ ਲਾਈਨਾਂ ਦਾ ਮਤਾ ਵੀ ਹੜ੍ਹਾਂ ਦੌਰਾਨ ਰਾਹਤ ਕਾਰਜਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਰਾਸ਼ਨ, ਹਰਾ ਚਾਰਾ, ਤੂੜੀ, ਡੀਜ਼ਲ ਆਦਿ ਦੀ ਖਰੀਦ ਕੀਤੀ ਹੋਈ ਹੈ, ਜਿਹਦਾ ਅਧਿਕਾਰ, ਜਿਹਦੀ ਪੁਸ਼ਟੀ ਕਰਨੀ ਸੀ, ਸਕੱਤਰ ਪ੍ਰਤਾਪ ਸਿੰਘ ਨੂੰ ਦਿੱਤਾ ਜਾਂਦਾ। ਮੈਂ ਸਰਸਰੀ ਕਿਹਾ, ਮੈਂ ਕਿਹਾ ਪ੍ਰਧਾਨ ਸਾਹਿਬ ਵੀ ਪਹਿਲਾਂ ਤਾਂ ਇਹ ਅਧਿਕਾਰ ਤੁਹਾਨੂੰ ਚਾਹੀਦਾ, ਦੂਸਰੀ ਜੇ ਤੁਸੀਂ ਪ੍ਰਤਾਪ ਸਿੰਘ ਨੂੰ ਅਧਿਕਾਰ ਦਿੰਦੇ ਹੀ ਹੋ, ਇਹਦੇ 'ਚ ਕੋਈ ਅਮਾਉਂਟ ਹੋਣੀ ਚਾਹੀਦੀ ਆ। ਅੱਜ ਤੁਸੀਂ ਕੋਈ ਅਮਾਉਂਟ ਨਹੀਂ ਦਰਜ ਕੀਤੀ। ਉਹ ਜਿਵੇਂ ਉਹਨਾਂ ਦਾ ਸੁਭਾਅ ਆ ਬੜਾ ਵੀ ਮਤਾ 53 ਨੰਬਰ ਅਸਪਸ਼ਟ ਆ, ਇਹਦੇ 'ਚ ਕੋਈ ਸਪਸ਼ਟਤਾ ਨਹੀਂ ਦੱਸੀ ਗਈ, ਇਸ ਕਰਕੇ ਮੈਂ ਮਤੇ ਦਾ ਵਿਰੋਧ ਕਰਦਾ। ਜਾਤੀ ਤੌਰ ਤੇ ਕਈ ਵਾਰੀ ਸਿਆਸੀ ਲੋਕ ਹੋਰ ਗੱਲ ਬਣਾ ਲੈਂਦੇ ਆ, ਕਿਉਂਕਿ ਉਹ ਤਾਂ ਹੈ ਹੀ ਇੱਕ ਵਕੀਲ ਹੈ। ਵਕੀਲਾਂ 'ਚ ਮੁਹਾਰਤ ਹੁੰਦੀ ਆ ਝੂਠ ਨੂੰ ਸੱਚ ਬਣਾਉਣ ਦੀ, ਬਹੁਤ ਕੁਝ ਕਹਿ ਸਕਦੇ ਆ। ਮੈਂ ਤਾਂ ਲੋੜ ਪਈ, ਜਦ ਕਿ ਮੇਰਾ ਕਹਿਣਾ ਸੀ ਚਾਹੇ ਤੁਸੀਂ 77 ਲੱਖ ਦੀ ਬਜਾਏ 77 ਕਰੋੜ ਦਿਓ, ਸਿੱਖਾਂ ਦਾ ਦਸਵੰਧ ਆ, ਆਮ ਲੋਕਾਈ ਲਈ ਬਿਨਾਂ ਭੇਦਭਾਵ ਤੋਂ, ਬਿਨਾਂ ਜਾਤ ਪਾਤ ਤੋਂ ਲੋਕਾਂ ਲਈ ਵੰਡਣਾ ਸਿੱਖਾਂ ਦਾ ਇਹ ਸੰਕਲਪ ਰਿਹਾ ਤੇ ਸਾਡਾ ਫਲਸਫਾ ਵੀ ਹੈ। ਪਰ ਉਹਨਾਂ ਨੇ ਗੱਲਾਂ ਤੋੜ ਮਰੋੜ ਕੇ ਗਏ। ਪੜੈਣ ਜਿਹੜੇ ਖਾਸ ਕਿਹਾ ਵੀ ਮੇਰਾ ਛੋਟਾ ਭਰਾ ਵਾ, ਅੰਦਰ ਮੀਟਿੰਗ 'ਚ ਕੁਝ ਹੋਰ ਕਹਿੰਦਾ, ਬਾਹਰ ਮੀਟਿੰਗਾਂ 'ਚ ਕੁਝ ਹੋਰ ਕਹਿੰਦਾ। ਇਹਦਾ ਮੈਨੂੰ ਬੜਾ ਦੁੱਖ ਮਿਲਿਆ। ਨਾਲੇ ਭਰਾ ਕਹਿ ਰਿਹਾ, ਨਾਲੇ ਇੱਕ ਤਰ੍ਹਾਂ ਦਾ ਇਹ ਜਿਹੜੀ ਸਟੇਟਸ ਆ ਨਾ ਵੀ ਜਿਹੜਾ ਦਫ਼ਤਰ ਦੇ ਵਿੱਚ ਮੀਟਿੰਗ 'ਚ ਕੋਈ ਬੰਦਾ ਗੱਲ ਹੋਰ ਕਹੇ, ਬਾਹਰ ਕੋਈ ਹੋਰ ਕਹੇ, ਸਭ ਤੋਂ ਮਾੜਾ ਬੰਦਾ ਗਿਣਿਆ ਜਾਂਦਾ।
ਮੈਂ ਧਾਮੀ ਸਾਹਿਬ ਨੂੰ ਤੁਹਾਡੇ ਜ਼ਰੀਏ ਕਹਿੰਦਾ, ਜੇ ਮੈਂ ਇੰਨਾ ਮਾੜਾ, ਜਿਹੜੇ ਸੈਂਸਿਟਿਵ ਇਸ਼ੂ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਸਬ ਕਮੇਟੀਆਂ 'ਚ ਮੈਨੂੰ ਤੁਸੀਂ ਪਾਉਂਦੇ ਹੋ, ਖਰੀਦ ਕਰਨ ਵਾਲੀਆਂ ਕਮੇਟੀਆਂ 'ਚ ਪਾਉਂਦੇ ਹੋ, ਤੁਸੀਂ ਮਾੜੇ ਬੰਦਿਆਂ ਨੂੰ ਕਿਉਂ ਪਾ ਰਹੇ ਹੋ? ਇਸ ਕਰਕੇ ਗੱਲ ਇੱਕੋ ਹੀ ਆ, ਸਿਆਸੀ ਕੰਮਾਂ ਦੀ ਪੂਰਤੀ ਲਈ ਜਿਹੜਾ ਧਾਮੀ ਸਾਹਿਬ ਇਹੋ ਜਿਹੇ ਹੱਥਕੰਡੇ ਵਰਤਦੇ ਆ, ਜਿਹੜੀ ਕੋਈ ਉੱਥੇ ਮੈਂ ਵਿਰੋਧੀ ਧਿਰ ਲਈ ਆਵਾਜ਼ ਉਠਾਉਣਾ, ਇਹ ਆਵਾਜ਼ ਨੂੰ ਬਦਨਾਮ ਕਰਨ ਲਈ, ਬੰਦ ਕਰਨ ਲਈ ਇਹ ਸਾਰਾ ਗੱਲ ਸੀਗੀ। ਜੇ ਇਸ ਸੰਦਰਭ 'ਚ ਹੁਣ ਦੇਖੀਏ, ਜੋ ਮੀਡੀਆ 'ਚ ਗੱਲਾਂ ਆਈਆਂ, ਤੁਹਾਨੂੰ ਸਾਰਿਆਂ ਤੋਂ ਲੁਕੀਆਂ ਛੁਪੀਆਂ ਨੇ। 5 ਤਰੀਕ, 6 ਤਰੀਕ ਨੂੰ ਮੈਨੇਜਰ ਨੂੰ ਚਿੱਠੀ ਗਈ ਹੈ ਨਾਨਕੀਆਣਾ ਸਾਹਿਬ, ਤੇ 9 ਤਰੀਕ ਨੂੰ ਡੀਜ਼ਲ ਵੰਡਤਾ, ਉਹ ਪ੍ਰੋਸੈਸ ਚਲਾ ਲਿਆ। 11 ਤਰੀਕ ਨੂੰ ਸਾਡੀ ਐਗਜ਼ੈਕਟਿਵ ਮੀਟਿੰਗ ਸੀਗੀ। ਇਹਦਾ ਮਤਲਬ ਡੀਜ਼ਲ ਦਿੱਤਾ ਵੀ ਸੀ, ਵੰਡਿਆ ਵੀ ਜਾ ਚੁੱਕਿਆ ਸੀ। ਉਸ ਐਗਜ਼ੈਕਟਿਵ ਮੈਂਬਰ 'ਚ ਤਾਂ, ਮੀਟਿੰਗ ਦੇ ਵਿੱਚ ਤਾਂ ਉਹ ਨਾਨਕੀਆਣਾ ਸਾਹਿਬ ਗੁਰਦੁਆਰੇ ਦਾ ਕੁਝ ਗੱਲ ਹੀ ਨਹੀਂ ਆਈ। ਦੇ ਤਾਂ ਹੋਰ, ਇਹਦਾ ਮਤਲਬ ਮੇਰੀ ਸ਼ੱਕ ਜ਼ਾਹਰ ਆ। ਹੁਣ ਦੁੱਖ ਦੀ ਤਾਂ ਗੱਲ ਇੱਕ ਇਹ ਆ, ਇਹ ਨਾ ਸਮਝ ਲਿਆ ਜਾਵੇ ਵੀ ਮੈਂ ਉਹ ਸਹਾਇਤਾ SGPC ਦੇਣ ਦੇ ਖਿਲਾਫ ਹਾਂ। ਬਾਹਰ ਕਿਹਾ ਵੀ 20 ਕਰੋੜ ਅਸੀਂ ਰਿਜ਼ਰਵ ਰੱਖ ਲਿਆ। ਧਾਮੀ ਨੇ ਅੰਦਰ ਤਾਂ 20 ਕਰੋੜ ਦੀ ਗੱਲ ਹੀ ਨਹੀਂ ਕੀਤੀ ਕੋਈ। ਕਹਿੰਦਾ ਮੈਨੂੰ ਆ ਵੀ ਬਾਹਰ ਕੁਝ ਹੋਰ ਕਹਿੰਦਾ। ਮੈਂ ਪ੍ਰੈਸ ਦੇ ਜ਼ਰੀਏ ਕਹਿੰਦਾ ਹਰਜਿੰਦਰ ਸਿੰਘ ਧਾਮੀ ਨੂੰ, ਜੇ ਪੜੈਣ ਝੂਠ ਬੋਲਦਾ, ਕੱਲ ਨੂੰ ਹੋਰ ਵੀ ਕੋਈ ਬੋਲ ਸਕਦਾ। ਲਾਈਵ ਕਰਾਇਆ ਕਰੋ ਸਾਡੀ ਮੀਟਿੰਗ। ਜਦੋਂ ਤੁਸੀਂ ਮੀਟਿੰਗ ਖਤਮ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋ, ਵਿਰੋਧੀ ਧਿਰ ਦਾ ਬੰਦਾ ਤਾਂ ਬਹਿੰਦਾ ਨਹੀਂ ਤੁਹਾਡੇ ਨਾਲ। ਬਹਿੰਦਾ ਇਸ ਕਰਕੇ ਨਹੀਂ, ਤੁਸੀਂ ਆਪਦੇ ਸਿਆਸੀ ਏਜੰਡੇ ਮੁਤਾਬਕ ਅਨਾਉਂਸਮੈਂਟ ਕਰਦੇ ਹੋ। ਸਾਨੂੰ ਉੱਥੇ ਬਿਠਾਇਓ, ਰੋਜ਼ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰ ਦਿਆ ਕਰਾਂਗੇ। ਜੇ ਇੰਨਾ ਸੱਚ ਬੋਲਣ ਦਾ ਸ਼ੌਕ ਆ, ਇੰਨਾ ਕੁਛ ਹੋਇਆ, ਅੱਜ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲੱਗੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਗਏ, ਲਾਹੇ ਗਏ। ਆਪ ਰਿਜ਼ਾਈਨ ਦੇ ਕੇ ਹਰਜਿੰਦਰ ਸਿੰਘ ਧਾਮੀ, ਜਿਹੜਾ ਸੱਚਾ ਬੰਦਾ, ਪਿੱਠ ਦਿਖਾ ਕੇ ਭੱਜ ਗਿਆ ਇਹੋ ਜਿਹੇ ਹਾਲਾਤ 'ਚ। ਤੇ ਅੱਜ ਜਿਹੜਾ ਵਰਤਾਰਾ ਵਾਪਰਿਆ, ਜੇ ਅੱਜ ਸਾਡੇ ਅਕਸ ਨੂੰ ਢਾਹ ਲੱਗੀ ਆ, ਉਹ 'ਚ ਹਰਜਿੰਦਰ ਸਿੰਘ ਧਾਮੀ ਨੂੰ ਬਰੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਬਤੌਰ ਮੈਂਬਰ, ਬਤੌਰ ਜਿਵੇਂ ਉਹ ਛੋਟਾ ਭਰਾ ਸਮਝਦਾ ਕਿਹਾ ਵੀ ਤੁਸੀਂ ਰਿਜ਼ਾਈਨ ਦੇ ਕੇ ਨਾ ਜਾਓ, ਹਾਲਤ ਮਾੜੇ ਆ। ਸਾਡੀ ਸੁਣੀ ਨਹੀਂ। ਐਗਜ਼ੈਕਟਿਵ ਚਲੇ ਗਈ, ਸੁਣੀ ਨਹੀਂ। ਜਥੇਦਾਰ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਬਣ ਗਏ, ਸੁਣੀ ਨਹੀਂ। ਜਿੱਦਣ ਸੁਖਬੀਰ ਸਿੰਘ ਬਾਦਲ ਆ ਕੇ ਕਹਿੰਦਾ, ਉਦਣ ਸਾਊ ਬੀਬਾ ਬਣ ਕੇ ਨਾਲ ਤੁਰ ਪੈਂਦਾ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਇਸ ਗੱਲ ਦੇ ਪ੍ਰੂਫ ਨਹੀਂ ਹੁੰਦੇ। ਜਿਹੜੀ ਸਿੱਖਾਂ ਦੇ ਵਿੱਚ ਜਾਂ ਲੋਕਾਂ 'ਚ ਗੱਲ ਚੱਲ ਗਈ, ਝੂਠ ਵੀ ਨਹੀਂ ਹੁੰਦੀ। ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਤੇਰੇ ਨੂੰ ਪ੍ਰਧਾਨ ਬਣਾਉਣ ਲਈ ਮੈਂ ਕਰੋੜਾਂ ਲਾਏ ਆ, ਸਿੱਧਾ ਹੋ ਕੇ ਤੁਰ ਪਾ। ਤੇ ਅੱਜ ਤੁਰਿਆ ਜਾ ਰਿਹਾ। ਜਿਹੜਾ ਕੋਈ ਸੁਖਬੀਰ ਦੇ ਖਿਲਾਫ ਗੱਲ ਕਰਦਾ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਇਸ ਲਈ ਇਹ ਤਾਂ ਕਰਕੇ ਮੈਂ ਤੁਹਾਨੂੰ ਕਸ਼ਟ ਦਿੱਤਾ। ਬਹੁਤ ਕੁਝ ਕਿਹਾ ਜਾ ਸਕਦਾ। ਸਾਡਾ ਇੱਕ ਮੈਂਬਰ ਆ ਅਮਰੀਕ ਸਿੰਘ ਸ਼ਾਹਪੁਰ ਡੇਰਾ ਬਾਬਾ ਨਾਨਕ ਤੋਂ, ਉਹ ਕੱਲ Video ਪਾਉਂਦਾ, ਜਦ ਕਿ ਮੀਟਿੰਗ ਦੇ ਵਿੱਚ ਇਹ ਵੀ ਗੱਲ ਹੋਈ ਸੀ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ, ਮੈਨੇਜਰ ਸਾਹਿਬ ਤੇ ਜਿਹੜੇ ਇੰਸਪੈਕਟਰ ਗੁਰਦੁਆਰਾ ਵਾ, ਉਹਨਾਂ ਦੀ ਹਾਜ਼ਰੀ ਵਿੱਚ ਵੰਡ ਕਰਾਂਗੇ। ਪਰ ਉਹ ਲੈ ਕੇ ਪਤਾ ਕਿਹਨੂੰ ਜਾਂਦਾ? ਸੁੱਚਾ ਸਿੰਘ ਲੰਗਾਹ ਨੂੰ, ਜਿਹਦੀ ਹਾਊਸ ਨੇ ਮੈਂਬਰੀ ਖਤਮ ਕੀਤੀ ਆ। ਜਿਹੜਾ ਉੱਥੇ ਮੈਂਬਰ ਆ ਹਲਕੇ ਦੇ ਐਗਜ਼ੈਕਟਿਵ ਰਹੇ ਆ, ਉਹ ਨਹੀਂ। ਇਹਨੂੰ ਕੀ ਸਮਝਿਆ ਜਾਵੇ? ਜੋ ਲੋਕਾਂ ਦਾ ਖਦਸ਼ਾ ਵਾ, ਉਹ ਬਿਲਕੁਲ ਸਹੀ ਹੈ। ਹੋਰ ਦੱਸ ਦਿੰਦਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੰਗਾਹ ਸਾਹਿਬ ਦੀ ਮੈਂਬਰੀ ਬਹਾਲ ਕਰਨ ਦੇ ਉਪਰਾਲੇ ਵੀ ਹਰਜਿੰਦਰ ਸਿੰਘ ਧਾਮੀ ਇਹ ਵੀ ਸੱਚ ਬੋਲਣਾ ਸ਼ੁਰੂ ਕਰ ਦੇਵੇ ਆਉਣ ਵਾਲੇ ਸਮੇਂ 'ਚ। ਹੋ ਸਕਦਾ ਉੜਦੀ ਉੜਦੀ ਗੱਲ ਸੁਣੀ ਆ, ਉਹ ਹਾਈ ਕੋਰਟ ਗਿਆ। ਹਾਈ ਕੋਰਟ ਜੇ ਲੜਨਾ ਕਿਹਦੇ ਨਾਲ? ਧਾਮੀ ਸਾਹਿਬ ਨਾਲ। ਵਕੀਲ ਆ, ਜੇ ਮਾੜਾ ਮੋਟਾ ਪੰਥ ਦੀ ਜ਼ਿਆਦਾ ਸੋਚ ਗਈ, ਸੁੱਚਾ ਸਿੰਘ ਲੰਗਾਹ ਮੈਂਬਰੀ ਵੀ ਲੈ ਲੂਗਾ, ਹੋ ਸਕਦਾ ਪ੍ਰਧਾਨ ਵੀ ਬਣਾ ਦੇਣ ਗਾਹਾਂ ਨੂੰ ਇਹਨੂੰ। ਦੇਖੋ, ਇਹੋ ਜਿਹੇ ਬੰਦੇ ਗੱਲਾਂ ਕਰਨਗੇ ਸਾਡੇ ਨਾਲ। ਕਿੰਨੇ ਕਾਂਡ ਹੋਏ। ਇੱਕ ਉਹ ਕਹਿੰਦਾ ਵੀ ਇਹੋ ਜਿਹੇ ਬੰਦੇ ਜਦੋਂ ਨਾਲ ਚਲੇ ਜਾਂਦੇ ਆ, ਉਦੋਂ ਚੰਗੀਆਂ ਗੱਲਾਂ ਕਰਨ ਲੱਗ ਜਾਂਦੇ ਆ, ਜਦੋਂ ਦੂਰ ਹੋ ਜਾਂਦੇ ਆ, ਫਿਰ ਵਿਰੋਧ ਚ ਕਰ ਦਿੰਦੇ ਆ। ਮੈਂ ਆਪਦੇ ਬਾਰੇ ਦੱਸਣਾ, ਜਿਸ ਦਿਨ ਬੁਰਜ ਜਵਾਹਰਕੇ ਚ ਗੋਲੀ ਚੱਲੀ ਬਰਗਾੜੀ ਕਾਂਡ ਮੌਕੇ, ਮੈਨੂੰ ਜੇ ਚੇਤਾ ਭੁੱਲਾਂ ਨਾ 15 ਨਵੰਬਰ ਸੀ, ਉਸ ਦਿਨ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਰਿਜ਼ਾਈਨ ਦਿੱਤਾ ਹੈ। ਅੱਜ ਤੱਕ ਜਦੋਂ ਕੋਈ ਵੀ ਸਾਡੇ ਨਾਲ ਸੀ ਉੱਥੇ ਸਿਧਾਂਤਕ ਤੌਰ ਤੇ ਜੇ ਧਾਮੀ ਸਾਹਿਬ ਸਹੀ ਆ, ਉਹਦੇ ਨਾਲ ਆ। ਭਗਵੰਤ ਸਿੰਘ ਮਾਨ ਨੇ ਐਕਟ ਬਣਾਉਣ ਦੀ ਕੋਸ਼ਿਸ਼ ਕੀਤੀ ਸ਼੍ਰੋਮਣੀ ਕਮੇਟੀ ਦੇ ਵਿੱਚ ਦੇ ਸਬੰਧ ਚ, ਅਸੀਂ ਉਹ 'ਚ ਧਾਮੀ ਦੇ ਨਾਲ ਖੜੇ। ਪਰ ਧਾਮੀ ਸਾਹਿਬ ਜੇ ਸਿਆਸੀ ਕੰਮਾਂ ਦੀ ਪੂਰਤੀ ਲਈ ਕੋਈ ਕੰਮ ਕਰਦਾ ਜਿਹੜਾ ਐਕਟ ਦੇ ਮੁਤਾਬਕ ਨਹੀਂ, ਅਸੀਂ ਧਾਮੀ ਛੱਡ ਕੇ ਕੀ ਨਾਲ ਦਾ ਜੰਮਿਆ ਹੋਇਆ ਵੀ ਉਹਦਾ ਵਿਰੋਧ ਕਰਾਂਗੇ। ਬਹੁਤ ਕੁਝ ਕਿਹਾ ਜਾ ਸਕਦਾ। ਰਾਮ ਰਹੀਮ ਦਾ ਮਸਲਾ ਸੀ, ਅੱਜ ਲੋਕ ਮੰਨਣਗੇ ਨਾ, ਕੇਸ ਵਾਪਸ ਲਿਆ ਨਾ, ਕੇਸ ਵਾਪਸ ਲਿਆ ਗਿਆ।